ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਬਾਬਾ ਗੁਰਿੰਦਰ ਸਿੰਘ ਢਿੱਲੂ ਨੇ ਵਿਕਰਮ ਸਿੰਘ ਮੁਜੀਠੀਆ ਨੂੰ ਦਿੱਤਾ ਧੋਖਾ। ਨਾ ਹੁਣ ਸਪੋਰਟ ਕਰਨਗੇ, ਨਾ ਹੀ ਜੇਲ੍ਹ ਚੋਂ ਕਢਾਉਣ ਵਾਸਤੇ ਕੋਈ ਮਦਦ ਕਰਨਗੇ। ਆਖਰ ਇਸ ਦਾ ਕੀ ਕਾਰਨ ਹੈ? ਇਸ ਦੇ ਪਿੱਛੇ ਦੀ ਵਜ੍ਹਾ ਕੀ ਹੈ? ਇਸ ਦੇ ਬਾਰੇ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਦੇਖਨੇ ਫਿਰ ਕਰਨੇ ਆ ਉਸ ਦੇ ਵਿਚਾਰ। ਹਾਂ ਜੀ ਪੰਜਾਬ ਵਾਲਿਓ ਸਤਿ ਸ੍ਰੀ ਅਕਾਲ। ਜਿਵੇਂ ਕਿ ਬਾਬਾ ਗੁਰਿੰਦਰ ਸਿੰਘ ਢਿੱਲੂ ਔਰ ਦੂਜੇ ਪਾਸੇ ਵਿਕਰਮ ਸਿੰਘ ਮਜੀਠੀਆ ਬੜਾ ਗੂੜਾ ਰਿਸ਼ਤਾ ਸੀ ਉਹਨਾਂ ਦਾ ਪਰ ਅੱਜ ਜਿਹੜੀ ਖਬਰ ਗੁਰਿੰਦਰ ਸਿੰਘ ਢਿੱਲੋਂ ਨੂੰ ਲੈ ਕੇ ਆ ਔਰ ਦੂਜੇ ਪਾਸੇ ਵਿਕਰਮ ਸਿੰਘ ਮਜੀਠੀਆ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਲੈ ਕੇ ਸੰਗਤਾਂ ਦੇ ਵਿੱਚ ਬਹੁਤ ਵੱਡੀ ਇੱਕ ਅਸ਼ਾਂਤੀ ਯਾਨੀ ਐਸੀ ਖਬਰ ਕਿ ਗੁਰਿੰਦਰ ਸਿੰਘ ਢਿੱਲੋਂ ਅਕਸਰ ਤਸਕਰ ਮਜੀਠੀਆ ਦੀ ਮਦਦ ਕਰ ਰਹੇ ਸੀ ਔਰ ਦੂਜੇ ਪਾਸੇ ਜਿੰਨੀਆਂ ਵੀ ਸੰਗਤਾਂ ਨੇ ਪੰਜਾਬ ਦੇ ਵਿੱਚੋਂ ਵੱਡੇ ਪੱਦਰ ਤੇ ਕਹਿੰਦੇ ਜੀ ਇਹੋ ਟੁੱਟ ਚੁੱਕੀ ਐ ਜੀ ਗੁਰਿੰਦਰ ਸਿੰਘ ਢਿੱਲੋਂ ਦੇ ਨਾਓ ਤਾਂ ਪੰਜਾਬ ਦੀ ਸਰਕਾਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਔਰ ਬਿਕਰਮ ਸਿੰਘ ਮਜੀਠੀਆ ਤੇ ਮੈਂ ਉਸੇ ਦਿਨ ਕਿਹਾ ਸੀ ਕਿ ਪਈ ਵੱਡੀ ਕਾਰਵਾਈ ਹੋ ਸਕਦੀ ਐ ਔਰ ਦੂਜੇ ਪਾਸੇ ਗੁਰਿੰਦਰ ਸਿੰਘ ਢਿੱਲੋਂ ਨੂੰ ਲੈ ਕੇ ਜਿਹੜੀ ਖਬਰ ਹੈ ਹੈਰਾਨ ਕਰ ਦੇਣ ਵਾਲੀ ਐ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਜਿਨ੍ਹਾਂ ਦੇ ਉੱਤੇ ਇੱਕ ਵੱਡੀ ਕਾਰਵਾਈ ਦੇ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਫੇਰ ਤੋਂ ਜਾਨੀ ਸਕੰਜਾ ਕਸਣ ਜਾ ਰਹੇ ਨੇ ਬਹੁਤ ਸਾਰੇ ਪੰਜਾਬ ਦੇ ਲੋਕ ਮੈਨੂੰ ਇਹ ਗੱਲ ਕਹਿੰਦੇ ਸੀ ਕਹਿੰਦੇ ਤੁਸੀਂ ਡਿਬਰੂਗੜ ਦਾ ਨਾਮ ਤਾਂ ਲੈ ਨਹੀਂ ਆ ਤੁਹਾ ਡਿਬਰੂਗੜ ਦੇ ਵਿੱਚ ਪੰਜਾਬ ਦੀ ਸਰਕਾਰ ਨੇ ਵਿਕਰਮ ਮਜੀਠੀਆ ਨੂੰ ਹਲੇ ਤੱਕ ਜੇਲ੍ਹ ਦੇ ਵਿੱਚੋਂ ਸ਼ਿਫਟ ਨਹੀਂ ਕੀਤਾ ਯਾਨੀ ਅਸਾਮ ਦੇ ਵਿੱਚ ਡਿਬਰੂਗੜ ਦੀ ਜੇਲ੍ਹ ਹੈ ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਜਿਹੜੀ ਖਬਰ ਨੇ ਹੁਣ ਤਰਥੱਲੀ ਵਿੱਚ ਆ ਦਿੱਤੀ ਹੈ ਕਿਉਂਕਿ ਗੁਰਿੰਦਰ ਸਿੰਘ ਢਿੱਲੋਂ ਨੇ ਵਿਕਰਮ ਸਿੰਘ ਮਜੀਠੀਆ ਨੂੰ ਛਡਾਉਣ ਦੀ ਵੱਡੇ ਪੱਧਰ ਤੇ ਕੋਸ਼ਿਸ਼ ਕੀਤੀ ਸੀ ਫਿਰ ਬਾਅਦ ਦੇ ਵਿੱਚ ਕਹਿੰਦੇ ਨੇ ਜੀ ਵਿਕਰਮ ਸਿੰਘ ਮਜੀਠੀਏ ਦੀ ਪਤਨੀ ਦੇ ਨਾਲ ਗੁਰਿੰਦਰ ਸਿੰਘ ਬਾਬੇ ਦਾ ਬਹੁਤ ਬੂੜਾ ਰਿਸ਼ਤਾ ਹੈ ਪਤਾ ਨਹੀਂ ਹੁਣ ਸਾਨੂੰ ਤਾਂ ਵੀ ਕਿਹੜਾ ਰਿਸ਼ਤਾ ਹੈ ਪਰ ਮਾਮਲਾ ਇੱਥੋਂ ਤੱਕ ਪਹੁੰਚ ਗਿਆ ਸੀ ਕਹਿੰਦੇ ਗੁਰਿੰਦਰ ਸਿੰਘ ਢਿੱਲੋਂ ਵਾਕਈ ਪੰਜਾਬ ਦੀ ਸਰਕਾਰ ਨੂੰ ਮਾਤ ਦੇ ਕੇ ਉਨ ਕੱਢ ਕੇ ਲਿਆਉਣਗੇ ਔਰ ਦੂਜੇ ਪਾਸੇ ਹੁਣ ਜੀ ਗੁਰਿੰਦਰ ਸਿੰਘ ਢਿੱਲੋਂ ਨੂੰ ਲੈ ਕੇ ਜਿਹੜੀ ਖਬਰ ਹੈ ਸਾਰੇ ਪੰਜਾਬ ਦੇ ਲੋਕਾਂ ਦੇ ਹੋਸ਼ ਛੋੜਾ ਦਿੱਤੇ ਨੇ ਕਿਉਂਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਨਾਮ ਆਪਣੇ ਆਪ ਦੇ ਵਿੱਚ ਬਣੀ ਤਣੀ ਸਰਕਾਰ ਕਿਉਂਕਿ ਕਈ ਤੁਸੀਂ ਵੇਖਿਆ ਵੱਡੇ ਲੀਡਰਾਂ ਦਾ ਨਾਮ ਲਈਏ ਤਾਂ ਨਰੇਂਦਰ ਮੋਦੀ ਅਮਰਿੰਦਰ ਢਾਲੋ ਪੰਜਾਬ ਦੇ ਕਈ ਸਾਡੇ ਮੁੱਖ ਮੰਤਰੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਵਿਆਸ ਵਾਲੇ ਡੇਰੇ ਦੇ ਵਿੱਚ ਜਾ ਕੇ ਮੱਥਾ ਦੇਗਦੇ ਸੀ ਉਹਦੇ ਪੈਰੀਂ ਹੱਥ ਲਾਉਂਦੇ ਸੀ ਤਾਂ ਜੇ ਸਾਡੀ ਸਰਕਾਰ ਸੈਂਟਰ ਵਿੱਚ ਕਹਿ ਲੋ ਚਾਹੇ ਆਪਣੀ ਸਟੇਟ ਵਿੱਚ ਕਹਿ ਲੋ ਕਾਇਮ ਹੋ ਜਾਵੇ ਕਿਉਂ ਕਿ ਡੇਰਾ ਬਿਆਸ ਦੇ ਮੁਖੀ ਜਿਹੜੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਇਹਨਾਂ ਦੇ ਨਾਲ ਵੱਡੇ ਪੱਦਰ ਦੇ ਉੱਤੇ ਸੰਗਤਾਂ ਜੁੜੀਆਂ ਨੇ ਉਹ ਚਾਹੇ ਪੰਜਾਬ ਵਿੱਚੋਂ ਹੋਣ ਚਾਹੇ ਮੁਲਖਾਂ ਵਿੱਚੋਂ ਹੋਣ ਯਾਨੀ ਹਿੰਦੁਸਤਾਨ ਦੀ ਗੱਲ ਕਰੀਏ ਬਹੁਤ ਵੱਡੇ ਮਾਰਜਨ ਦੇ ਨਾਲ ਉਹਨਾਂ ਦੇ ਨਾਲ ਵੋਟ ਬੈਂਕ ਬਣਿਆ ਹੋਇਆ ਅਸ ਕਰਕੇ ਕਈ ਸਾਰੇ ਰੀਡਰਾਂ ਨੂੰ ਲੱਗਦਾ ਸੀ ਕਿ ਸਾਡੀ ਸਰਕਾਰ ਇੱਥੋਂ ਕਾਇਮ ਹੋਣੀ ਹੈ ਜਿਵੇਂ ਕਿ ਸਰਸੇ ਵਾਲੇ ਦਾ ਰਤਬਾ ਸੀ ਬਿਲਕੁਲ ਐਸੇ ਹੀ ਪ੍ਰਕਾਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਸੀ ਤਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਲਗਾਤਾਰ ਬਿਕਰਮ ਮਜੀਠੀਏ ਦੀ ਮਦਦ ਕਰ ਰਹੇ ਸੀ ਉਹ ਤੇ ਮਦਦਗਾਰ ਸੀ ਉਹਦੇ ਸਪੋਰਟਰ ਵੀ ਸੀ ਤਾਂ ਵਿਚਕਰੇ ਸੀ ਕਿ ਬਿਕਰਮ ਮਜੀਠੀਏ ਦੀ ਪਤਨੀ ਮੇਰਾ ਦਾ ਰਿਸ਼ਤਾ ਹੁਣ ਇਹ ਤਾਂ ਪਤਾ ਨਹੀਂ ਵੀ ਰਿਸ਼ਤਾ ਕਿਹੜਾ ਪਰ ਬਿਕਰਮ ਸਿੰਘ ਮਜੀਠੀਏ ਨੂੰ ਬਾਬਾ ਗੁਰਿੰਦਰ ਸਿੰਘ ਢਿੱਲੋਂ ਧੋਖਾ ਦੇ ਗਏ ਨੇ ਕਿਉਂ ਉਹਦੇ ਮਦਦਗਾਰ ਨਹੀਂ ਰਹੇ ਨਾ ਹੀ ਉਹਦੇ ਹੋ ਸਪੋਰਟਰ ਰਹੇ ਨੇ ਕਿਉਂਕਿ ਸੰਗਤਾਂ ਨੇ ਦੇਖਿਆ ਕਿ ਪੰਜਾਬ ਦੇ ਅੰਦਰ ਬਹੁਤ ਵੱਡੀ ਤਸਕਰੀ ਨੂੰ ਅੰਜਾਮ ਦੇਣ ਵਾਲਾ ਬਿਕਰਮ ਸਿੰਘ ਮਜੀਠੀਆ ਪੰਜਾਬ ਦੀਆਂ ਮਾਂਵਾਂ ਨੂੰ ਰੋਵਾਉਣ ਵਾਲਾ ਉਹ ਵਿਅਕਤੀ ਜਿਹਨੂੰ ਪੂਰਾ ਪੰਜਾਬ ਅੱਜ ਵੀ ਰੋੜ ਹੈ ਤਾਂ ਇੱਥੇ ਆ ਕੇ ਬਿਕਰਮ ਸਿੰਘ ਮਜੀਠੀਆ ਨੇ ਉਹਦੀ ਮਦਦ ਕਰਨੀ ਸ਼ੁਰੂ ਕਰ ਦਿੱਤੀ ਜਿੱਥੋਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਵੱਡੇ ਪੱਦਰ ਦੇ ਉੱਤੇ ਛੇਸ ਲੱਗੀ ਹੈ ਕਿਉਂ ਕਦੇ ਬਹੁਤ ਸਾਰੀਆਂ ਸੰਗਤਾਂ ਨੇ ਉਸੇ ਦਿਨ ਜਿਸ ਦਿਨ ਨਾਬਾ ਦੀ ਜੇਲ੍ਹ ਦੇ ਵਿੱਚ ਜਾ ਕੇ ਵਿਕਰਮ ਸਿੰਘ ਮਜੀਠੀਏ ਨੂੰ ਬਾਬਾ ਗੁਰਿੰਦਰ ਸਿੰਘ ਢਿੱਲੋਂ ਮਿਲਦੇ ਨੇ ਤਾਂ ਉਸੇ ਦਿਨ ਤੋਂ ਪੰਜਾਬ ਦੀ ਸਰਕਾਰ ਨੇ ਕੜੀ ਕੱਸ ਦਿੱਤੀ ਕਿ ਚਾਹੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਆ ਚਾਹੇ ਕੋਈ ਹੋਰ ਲੀਡਰ ਜਾਂ ਕੋਈ ਦਿੱਤਾ ਅਸੀਂ ਵਿਕਰਮ ਮਜੀਠੀਏ ਨੂੰ ਬਾਹਰ ਨਹੀਂ ਆਉਣ ਦਿੰਦੇ ਉਹਨੂੰ ਲੱਗਦਾ ਸੀ ਗੁਰਿੰਦਰ ਸਿੰਘ ਢਿੱਲੋਂ ਨੂੰ ਕਿ ਮੈਂ ਵਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਰਿਹਾ ਕਰਵਾ ਲੂੰਗਾ ਪਰ ਨਹੀਂ ਕਿਉਂਕਿ ਪੰਜਾਬ ਦੀ ਜਿਹੜੀ ਸਰਕਾਰ ਆ ਨਾ ਉਹਨਾਂ ਨੇ ਪੰਜਾਬ ਦੇ ਸਾਰੇ ਲੋਕਾਂ ਦੇ ਨਾਲ ਵਾਅਦਾ ਕੀਤਾ ਕਿ ਜੇਕਰ ਵਿਕਰਮ ਸਿੰਘ ਮਜੀਠੀਆ ਦੇਖੋ ਮੰਨ ਵੀ ਲੈਨੇ ਆ ਕਿ ਵਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਰਿਹਾ ਹੋ ਰਿਹਾ ਤਾਂ ਭਾਈ ਦੂਜੇ ਪਾਸੇ ਪੰਜਾਬ ਦੀ ਸਰਕਾਰ ਡਿੱਗ ਜਾਣੀ ਹੈ ਕਿਉਂਕਿ ਪੰਜਾਬ ਦੇ ਲੋਕਾਂ ਦੇ ਸਾਹਮਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬਹੁਤ ਵੱਡਾ ਦਾਅਵਾ ਤੇ ਵਾਅਦਾ ਕੀਤਾ ਸੀ ਕਹਿੰਦੇ ਵੀ ਅਸੀਂ ਇਹਨੂੰ ਪੱਕੇ ਪੈਰਾਂ ਤੇ ਹੋ ਕੇ ਚੱਕਿਆ ਤੇ ਅਸੀਂ ਇਹਨੂੰ ਨਾਬਾਦੀ ਜੇਲ੍ਹ ਦੇ ਵਿੱਚੋਂ ਕਦੇ ਹੀ ਬਾਹਰ ਨਹੀਂ ਨਿਕਲਣ ਦਿੰਦੇ ਪਰ ਦੂਜੇ ਪਾਸੇ ਜੀ ਅਕਾਲੀ ਦਲ ਕਾਂਗਰਸ ਦੇ ਵੱਡੇ ਵੱਡੇ ਲੀਡਰਾਂ ਨੇ ਜ਼ੋਰ ਲਾਇਆ ਕੱਲ ਜਿਵੇਂ ਕਿ ਹੁਣ ਵੀ ਜੀਪੀ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਉਹਨਾਂ ਨੇ ਵੀ ਜ਼ੋਰ ਲਾਇਆ ਪਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਜਿਹੜੀ ਭੰਡੀ ਹੋਈ ਹੈ ਨਾ ਉਹ ਸੰਗਤਾਂ ਨੂੰ ਵੀ ਸામਨੇ ਨਜ਼ਰ ਆ ਰਹੀ ਹੈ ਸੰਤਾ ਬਹੁਤ ਵੱਡੇ ਪੱਗਰ ਦੇ ਉੱਤੇ ਟੁੱਟ ਗਈਆਂ ਨੇ ਗੁਰਿੰਦਰ ਸਿੰਘ ਢਿੱਲੋਂ ਦੇ ਨਾਲੋਂ ਕਿਉਂਕਿ ਗੁਰਿੰਦਰ ਸਿੰਘ ਢਿੱਲੋਂ ਨੇ ਉਹ ਕੈਰੈਕਟਰ ਦਿਖਾਇਆ ਜਿਹੜਾ ਅਕਸਰ ਆਪਾਂ ਫਿਲਮਾਂ ਦੇ ਵਿੱਚ ਦੇਖਦੇ ਆਂ ਤੇ ਸਾਹਮਣੇ ਸਾਡੇ ਕੁਝ ਹੁੰਦਾ ਪਿੱਛੇ ਸਾਡੇ ਕੁਝ ਚੱਲ ਰਿਹਾ ਯਾਨੀ ਉਹੀ ਫਿਲਮਾਂ ਵਾਲੇ ਕੈਰੈਕਟਰ ਜਿਵੇਂ ਰਾਜਨੇਤਾ ਫਿਲਮਾਂ ਦੇ ਵਿੱਚ ਕਰਦੇ ਨੇ ਉਸੇ ਹੀ ਪ੍ਰਕਾਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਆਪਣੀ ਸ਼ਖੀ ਨੂੰ ਅਸਲੀ ਸ਼ਖੀ ਹੈ ਜਿਹੜੀ ਉਹਨੂੰ ਲੁਕੋ ਕੇ ਸੰਤਾ ਦੇ ਸਾਹਮਣੇ ਇਕ ਸੰਤ ਦੀ ਤਰ੍ਹਾਂ ਪੇਸ਼ ਆ ਰਹੇ ਸੀ ਪਰ ਭਾਈ ਇਹ ਦੇਹਧਾਰੀ ਆਮ ਲੋਕ ਨੇ ਇਹ ਕੋਈ ਰੱਬ ਨਹੀਂ ਹੈ ਐਸ ਕਰਕੇ ਪੰਜਾਬ ਦੇ ਲੋਕਾਂ ਨੇ ਉਹਨੂੰ ਵੀ ਨਕਾਰਿਆ ਬਿਕਰਮ ਸਿੰਘ ਮਜੀਠੀਆ ਦਾ ਸਾਥ ਦੇਣ ਵਾਲਾ ਭਲਾ ਤੁਸੀਂ ਇਹ ਵੇਖੋ ਕਿ ਭਲਾ ਹੋ ਸਕਦਾ ਨਹੀਂ ਉਹ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਸਾਬਤ ਕਰ ਦਿੱਤਾ ਤੇ ਸਰਸੇ ਵਾਲੇ ਸਾਧ ਨੂੰ ਤਾਂ ਕਹਿੰਦੇ ਸੀ ਬਰਾਤਕਾਰੀ ਹੈ ਤਾਂ ਹੁਣ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਇਹ ਕਹਿ ਰਹੇ ਕਹਿੰਦੇ ਜੀ ਇਹ ਤਾਂ ਤਸਕਰੀ ਕਰਦਾ ਹੈ ਇਦਾਂ ਰੋਟੇ ਰਹਿਣਾ ਸਾਥ ਦਿੰਦਾ ਇਹਦਾ ਮਤਲਬ ਸਭ ਤੋਂ ਵੱਡਾ ਡਾਕੂ ਉਹੀ ਹੈ ਬਹੁਤੇ ਸਾਡੇ ਮਸਕੀਨ ਵਰਗੇ ਸੰਤ ਇਹ ਗੱਲ ਕਹਿ ਚੁੱਕੇ ਨੇ ਕਹਦੇ ਜੀ ਉਹ ਤਾਂ ਮੂਰਖਾਂ ਦਾ ਅੱਡਾ ਹੈ ਜਿਹੜਾ ਦੇਰਾ ਵਿਆਸ ਦਾ ਉਹਨਾਂ ਦਾ ਦੇਰਾ ਉਹ ਕਹਿੰਦੇ ਜੀ ਇਹ ਮੂਰਖਾਂ ਦਾ ਅੱਡਾ ਹੈ ਇਹਦੇ ਵਿੱਚ ਕੋਈ ਸ਼ੰਕਾ ਨਹੀਂ ਹੈ ਕਿਉਂਕਿ ਲੋਕੋ ਨੂੰ ਕਹਿੰਦੇ ਨੇ ਸਾਡਾ ਇਹ ਰੱਬ ਹੈ ਤੇ ਦੇਹਤਾਰੀ ਗੁਰੂ ਬਾਣੀ ਦੇ ਵਿੱਚ ਲਿਖਿਆ ਹੈ ਕਿਸੇ ਦਾ ਵੀ ਨਹੀਂ ਹੋਊਗਾ ਉਹ ਚਾਹੇ ਕੋਈ ਵੀ ਧਰਮ ਹੈ ਚਾਹੇ ਕੋਈ ਮਾਜਬ ਹੈ ਕਿਸੇ ਦਾ ਵੀ ਕਲਯੁਗ ਦੇ ਅੰਦਰ ਦੇਹ ਧਾਰੀ ਗੁਰੂ ਨਹੀਂ ਹੋਊਗਾ ਇਹ ਤਾਂ ਸਾਡੀ ਬਾਣੀ ਕਹਿੰਦੀ ਹੈ ਜੇਕਰ ਫਿਰ ਇਹ ਗੱਲ ਝੂਠ ਹੈ ਤਾਂ ਫਿਰ ਬਾਣੀ ਝੂਠੀ ਹੈ ਇਹ ਕੈਸਾ ਕਹਦੇ ਹੋ ਪਰ ਬਾਣੀ ਸਦਾ ਸੱਚ ਹੈ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨੇ ਗ੍ਰੰਥ ਤੇ ਸਾਡੇ ਸਿੱਖ ਕੀ ਕਰ ਰਹੇ ਨੇ ਬਾਬਾ ਗੁਰਿੰਦਰ ਸਿੰਘ ਢਿਲੋਂ ਵੀ ਤਾਂ ਸਿੱਖ ਹੈ ਕਿਹਦੇ ਪਾਸੇ ਲਿਜਾ ਰਿਹਾ ਸਾਡੇ ਲੋਕਾਂ ਨੂੰ ਇਸ ਕਰਕੇ ਪੰਜਾਬ ਦੇ ਲੋਕ ਵੱਡੇ ਪੱਦਰ ਦੇ ਉੱਤੇ ਗੁਰਿੰਦਰ ਸਿੰਘ ਢਿੱਲੋਂ ਨੂੰ ਛੱਡ ਕੇ ਹੋਰ ਪਾਸੇ ਵੱਲ ਨੂੰ ਜਾ ਰਹੇ ਨੇ ਯਾਨੀ ਸੁਧਰ ਰਹੇ ਨੇ ਤਾਂ ਮੈਂ ਪੁੱਛਣਾ ਚਾਹੁੰਦਾ ਸਾਡੇ ਪੰਜਾਬ ਦੇ ਜਿੰਨੇ ਵੀ ਤੁਸੀਂ ਭੈਣ ਭਰਾ ਤੇ ਭਾਈ ਬਾਬਾ ਗੁਰਿੰਦਰ ਸਿੰਘ ਢਿੱਲੋਂ ਵਿਕਰਮ ਸਿੰਘ ਮਜੀਠੀਆ ਦੀ ਮਦਦ ਕਰਦਾ ਸੀ ਤੇ ਹੁਣ ਬਾਬੇ ਗੁਰਿੰਦਰ ਸਿੰਘ ਢਿੱਲੋਂ ਦੇ ਨਾਲ ਬਹੁਤੀਆਂ ਸੰਗਤਾਂ ਟੁੱਟ ਗਈਆਂ ਨੇ ਔਰ ਦੂਜੇ ਪਾਸੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਨਹੀਂ ਰਹੇ ਮਦਦਗਾਰ ਔਰ ਨਾ ਹੀ ਉਹਦੇ ਸਪੋਰਟਰ ਵਿਕਰਮ ਸਿੰਘ ਮਜੀਠੀਏ ਦੇ ਤਾਂ ਪੰਜਾਬ ਦੀ ਸਰਕਾਰ ਨੇ ਇਸ ਤੇ ਕੰਜਾ ਕਰਸਿਆ ਹੋਇਆ ਐ ਐਸੇ ਕਰਕੇ ਤਾਂ ਕੱਲ ਜ਼ਮਾਨਤ ਨਹੀਂ ਹੋਣ ਦਿੱਤੀ ਤਾਂ ਠੀਕ ਆ ਪੰਜਾਬ ਵਾਲਿਓ ਜਿੰਨੇ ਪੈਣ ਭਰਾਣੇਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨਵਾਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਡੇਰਾ ਬਿਆਸ ਦੇ ਮੁਖੀ ਬਾਬਾ ਗੁਜਿੰਦਰ ਸਿੰਘ ਢਿੱਲੂ ਜਿਹੜੇ ਕਿ ਆਪਣੀ ਇੱਕ ਪਾਵਰ ਰੱਖਦੇ ਸੀਗੇ ਕਿਉਂਕਿ ਉਹਨਾਂ ਦੇ ਕੋਲ ਇੱਕ ਵੱਡਾ ਵੋਟ ਬੈਂਕ ਸੀਗਾ ਵੱਡੀਆਂ ਤਦਦ ਦੇ ਵਿੱਚ ਸੰਗਤਾਂ ਜਿਹੜੀਆਂ ਉਹਨਾਂ ਦੇ ਨਾਲ ਜੁੜੀਆਂ ਸੀਗੀਆਂ ਇਸ ਲਈ ਤੇ ਮੋਦੀ ਵਰਗੇ ਔਰ ਅਮਿਤ ਸ਼ਾਹ ਵਰਗੇ ਜਿਹੜੇ ਐ ਵੱਡੇ ਵੱਡੇ ਲੀਡਰ ਵਜ਼ੀਰ ਆਜ਼ਮ ਆ ਉਹ ਆ ਕੇ ਬਾਬਾ ਗੁਰਿੰਦਰ ਸਿੰਘ ਢਿੱਲੂ ਦੇ ਡੇਰੇ ਤੇ ਜਾਂਦੇ ਸੀਗੇ ਉਹਨਾਂ ਨੂੰ ਉਹਨਾਂ ਦੇ ਅੱਗੇ ਝੁਕਦੇ ਸੀਗੇ ਕਿਉਂਕਿ ਉਹਨਾਂ ਦੇ ਕੋਲ ਵੱਡੀ ਤਦਾਦ ਦੇ ਵਿੱਚ ਬਹੁਤ ਸਿਗਾ ਸੰਗਤਾਂ ਨਾਲ ਜੁੜੀਆਂ ਸੀਗੀਆਂ ਉਹਨਾਂ ਆ ਦੀ ਗੱਲ ਮੰਨਦੀਆਂ ਸੀਗੀਆਂ ਔਰ ਇਹੀ ਵਜ੍ਹਾ ਹੈ ਕਿ ਜਦੋਂ ਵੱਡੇ ਵੱਡੇ ਜਿਹੜੇ ਲੀਡਰ ਹੈ ਉਹ ਜਾਂਦੇ ਸੀਗੇ ਤੇ ਸੰਗਤਾਂ ਦੇ ਵਿੱਚ ਬਾਬਾ ਉਹਨਾਂ ਦੇ ਨਾਲ ਫੋਟੋ ਖਿਚਵਾਉਂਦਾ ਸੀਗਾ ਸ਼ਾਇਦ ਉਹਦਾ ਇੱਕ ਤਾਸਰ ਦੇਣਾ ਇਹ ਵੀ ਸੀਗਾ ਪਾਵਰ ਦਾ ਦਿਖਾਉਣਾ ਸੀਗਾ ਔਰ ਦੂਸਰੇ ਪਾਸੇ ਜਿਹੜਾ ਆਇਆ ਸੀਗਾ ਉਹਨੂੰ ਆਪਣੇ ਜਿਹੜੀ ਵੋਟ ਉਹਦਾ ਅਹਿਸਾਸ ਦੁਆਉਣਾ ਸੀਗਾ ਕਿ ਕਿੱਡੀ ਵੱਡੀ ਮਾਤਰਾ ਦੇ ਵਿੱਚ ਜਿਹੜੇ ਸੰਗਤਾਨਾਂ ਦੇ ਨਾਲ ਜੁੜੀਆਂ ਔਰ ਕਿੱਡਾ ਵੱਡਾ ਉਹ ਵੋਟ ਜਿਹੜਾਗਾ ਕੋਲ ਰੱਖਦੇ ਹੈਗੇ ਆ ਵੋਟਾਂ ਦੀ ਤਦਾਦ ਲੇਕਿਨ ਹੁਣ ਜਿਹੜੇ ਹਾਲਾਤ ਐ ਉਹ ਉਸ ਤੋਂ ਉਲਟ ਹੋ ਗਏ ਹੈਗੇ ਆ ਕਿਉਂਕਿ ਜਦੋਂ ਬਾਬਾ ਗਜਿੰਦਰ ਸਿੰਘ ਟਿੱਲੂ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਮਿਲਣ ਵਾਸਤੇ ਗਏ ਤੇ ਬਹੁਤ ਸਾਰੀਆਂ ਸੰਗਤਾਂ ਉਹਨਾਂ ਨਾਲ ਟੁੱਟ ਗਈਆਂ ਕਿਉਂਕਿ ਬਿਕਰਮ ਸਿੰਘ ਮਜੀਠੀਆ ਜਿਹਨੂੰ ਨਸ਼ੇ ਦਾ ਸਭ ਤੋਂ ਵੱਡਾ ਤਸਕਰ ਮੰਨਿਆ ਜਾਂਦਾ ਹੈ گا ਜਿਨੇ ਅੱਜ ਤੱਕ ਸਭ ਤੋਂ ਜ਼ਿਆਦਾ ਪੰਜਾਬ ਨੂੰ ਨੁਕਸਾਨ ਪਹੁੰਚਾਇਆ ਅੱਜ ਵੀ ਪੰਜਾਬ ਦੀਆਂ ਮਾਵਾਂ ਭੈਣਾਂ ਜੜੀਆਂ ਰੋਂਦੀਆਂ ਹੈਗੀਆਂ ਵਾ ਕਿਉਂਕਿ ਬਹੁਤ ਸਾਰੇ ਨੌਜਵਾਨ ਜਿਹੜੇ ਇਸੇ ਚਿੱਟੇ ਦੀ ਲਾਨ ਦੀ وجہ ਤੋਂ ਮੌਤ ਦੇ ਮੂੰਹ ਦੇ ਵਿੱਚ ਚਲੇ ਗਏ ਆ ਘਰਾਂ ਦੇ ਵਿੱਚ ਜਿਹੜੇ ਆ ਸਭ ਮਾਤਮ ਵਿੱਚ ਗਏ ਆ ਔਰ ਕੋਈ ਘਰ ਐਸਾ ਨਹੀਂ ਜਿੱਥੇ ਇਹ ਇਹੋ ਜੀ ਲਾਨਤ ਜੜੀ ਆ ਨਾ ਪਹੁੰਚੀ ਹੋਵੇ ਤੇ ਬਾਬਾ ਜਦੋਂ ਉਹਨਾਂ ਨੂੰ ਮਿਲਣ ਵਾਸਤੇ ਜਾਂਦਾ ਤੇ ਫਿਰ ਸੰਗਤਾਂ ਜੜੀਆਂ ਮੈਂ ਉਹ ਬਾਬੇ ਦੇ ਨਾਲੋਂ ਟੁੱਟਦੀਆਂ ਜਿਸ ਦੀ ਵਜ੍ਹਾ ਤੋਂ ਬਾਬਾ ਗੁਜਿੰਦਰ ਸਿੰਘ ਢੱਲੂ ਨੇ ਹੋਰ ਜਗਰਮ ਸਿੰਘ ਮਜੀਠੀਆ ਤਾਂ ਵੀ ਮੂਹ ਫੇਰ ਲਿਆ ਹੈਗਾ ਵਾ ਆਪਣਾ ਹੱਥ ਚੁੱਕ ਲਿਆ ਹੈਗਾ ਵਾ ਜੇਲ੍ਹ ਦੇ ਵਿੱਚੋਂ ਕਢਾਉਣ ਵਾਸਤੇ ਜਿਹੜਾ ਜ਼ੋਰ ਲਾਉਂਦੇ ਸੀਗੇ ਇਹ ਜਿਹੜਾ ਆਪਣਾ ਅਸਰ ਰਸੂਖ ਇਸਤੇਮਾਲ ਕਰਨ ਦਾ ਇਸੇ ਉਕਰਨਾ ਬੰਦ ਕਰ ਦਿੱਤਾ ਹੈਗਾ ਵਾ ਬਾਕੀ ਵੀਰੋ ਤੁਹਾਡਾ ਕੀ ਕਹਿਣਾ ਹੈਗਾ ਇਸ ਵੀਡੀਓ ਬਾਰੇ ਕਮੈਂਟਸ ਕਰਕੇ لازਮੀ ਦੱਸੋ ਰੱਖਿਓ ਆਪਣੇ ਤੇ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼